ਵੀ ਯਾਰੀ ਦਾ ਸ਼ਬਦ ਜੇ ਕੋਈ ਸਮਝੇ ਪ੍ਰੋਫੈਸ਼ਨਲ ਕਰਕੇ ਕੋਈ ਚੋਰ ਬੰਦਾ ਵੀ ਹੋਵੇ ਕਿਤੇ ਕਰਕੇ ਕੋਈ ਚੋਰ ਵੀ ਹੋਵੇ ਅਗਰ ਉਹਨੇ ਯਾਰੀ ਦਾ ਮਹੱਤਵ ਸਮਝ ਲਿਆ ਤਾਂ ਉਹ ਵੀ ਯਾਰੀ ਨਿਭਾ ਜਾਂਦਾ ਵਾ ਕਿ ਕੋਈ ਯਾਰੀ ਕੋਈ ਮੰਨ ਲੇ ਨਾ ਨਾ ਮੰਨੇ ਕਿ ਚੰਗਾ ਭਲਾ ਬੰਦਾ ਵੀ ਯਾਰੀ ਨਹੀਂ ਛੱਡ ਜਾਂਦਾ ਜੋ ਕੋਈ ਮੰਨ ਲੇ ਤੇ ਚੋਰ ਬੰਦਾ ਵੀ ਯਾਰੀ ਪਿੱਛੇ ਖੜ ਕੇ ਬਹੁਤ ਤਕੜੀ ਯਾਰੀ ਨਿਭਾ ਜਾਂਦਾ ਉਹ ਵਦੀਆਂ ਲੱਗਾ ਮਤਲਬ ਮੇਰੀ ਫਸਟ ਮੂਵੀ ਸੀ ਮੇਰਾ ਡੈਬਿਊ ਆ ਤੇ ਮੇਰਾ ਬਹੁਤ ਸੋਹਣਾ ਰੋਲ ਆ ਤੇ ਮੈਂ ਤਰਨ ਤਰਨ ਤੋਂ ਮੈਂ ਆਪਣੇ ਇੱਧਰ ਦੇ ਲੋਕਾਂ ਨੂੰ ਤਾਂ ਜ਼ਰੂਰ ਅਪੀਲ ਕਰਨਾ ਚਾਹਾਂਗੀ ਕਿ ਸਾਡੇ ਇੱਧਰ ਦੇ ਜ਼ਰੂਰ ਜਾਈਏ ਫਿਲਮ ਤੇ ਇਹ ਜਿਵੇਂ ਟਾਈਟਲ ਤੁਸੀਂ ਦੇਖ ਲਿਆ ਚੋਰਾ ਨਾ ਜਾ ਰਹੀਆਂ 17 ਜਨਵਰੀ ਨੂੰ ਫਿਲਮ ਰਿਲੀਜ਼ ਹੈ वर्ल्ड वाइड ਅੱਜ ਇਹਦਾ ਆਫੀਸ਼ੀਅਲੀ ਟ੍ਰੇਲਰ ਰਿਲੀਜ਼ ਕੀਤਾ ਗਿਆ 5 ਵਜੇ ਜਿਵੇਂ ਟਾਈਟਲ ਚੋਰਾ ਨਾ ਜਾ ਰਹੀਆਂ ਇਹਦੇ ਪਿੱਛੇ ਇੱਕ ਸਟੋਰੀ ਜਦੋਂ ਆਪਾਂ ਦੇਖਾਂਗੇ ਕਿ ਮੈਸੇਜ ਆ ਵੀ ਯਾਰੀ ਦਾ ਸ਼ਬਦ ਜੇ ਕੋਈ ਸਮਝੇ ਪ੍ਰੋਫੈਸ਼ਨ ਕਰਕੇ ਕੋਈ ਚੋਰ ਬੰਦਾ ਵੀ ਹੋਵੇ ਕਿਤੇ ਕਰਕੇ ਕੋਈ ਚੋਰ ਵੀ ਹੋਵੇ ਅਗਰ ਉਹਨੇ ਯਾਰੀ ਦਾ ਮਹੱਤਵ ਸਮਝ ਲਿਆ ਤਾਂ ਉਹ ਵੀ ਯਾਰੀ ਨਿਭਾ ਜਾਂਦਾ ਵਾ ਇਹ ਬਹੁਤ मीनिंगफुल ਇੱਕ ਮੈਸੇਜ ਆ ਇਸ ਫਿਲਮ ਦੇ ਰਾਹੀਂ ਕਿ ਕਿ ਯਾਰੀ ਕੋਈ ਮੰਨ ਲੇ ਨਾ ਨਾ ਮੰਨੇ ਕਿ ਚੰਗਾ ਭਲਾ ਬੰਦਾ ਵੀ ਯਾਰੀ ਨੂੰ ਛੱਡ ਜਾਂਦਾ ਜੋ ਕੋਈ ਮੰਨ ਲੇ ਤੇ ਚੋਰ ਬੰਦਾ ਵੀ ਯਾਰੀ ਪਿੱਛੇ ਖੜ ਕੇ ਬਹੁਤ ਤਕੜੀ ਯਾਰੀ ਨਿਭਾ ਜਾਂਦਾ ਸਤਾਰਕਾਸ ਜਿਵੇਂ ਮੇਨ ਲੀਡ ਦੇ ਵਿੱਚ ਆਰੀਆ ਬੱਬਰ ਜੀ ਨੇ ਮਨਰੀਸ ਰਾਣ ਦੀ ਇਹ ਨਾਲ ਬੈਠੇ ਨੇ ਪ੍ਰਭ ਗਰੇਵਾਲ ਮਲਕੀਤ ਰੌਣੀ ਜੀ ਗੁਰਪ੍ਰੀਤ ਭੰਗੂ ਜੀ ਰੁਪਿੰਦਰ ਰੂਪੀ ਜੀ ਪਾਕਿਸਤਾਨ ਤੋਂ ਆਰਟਿਸਟ ਨੇ ਹਣੀ ਅਲਬੇਲਾ ਜੀ ਸਹਿਬਾਜ਼ ਮਿਰਜਾ ਜੀ ਨੇ ਦਖਵਿੰਦਰ ਸੰਧੂ ਨੇ ਗੁਰਪ੍ਰੀਤ ਮੰਡ ਨੇ ਹੋਰ ਵੀ ਬਹੁਤ ਸਾਰੇ ਆਰਟਿਸਟਾਂ ਨੇ ਕੰਮ ਕੀਤਾ ਦਲਜੀਤ ਸਿੰਘ ਨੇ ਯੂਕੇ ਤੋਂ ਬਹੁਤ ਸਾਰੇ ਆਰਟਿਸਟਾਂ ਨੇ ਬਾਖੂਬੀ ਜਿਹੜਾ ਰੋਲ ਨਿਭਾਇਆ ਇਹਦੀ ਸਟੋਰੀ ਇਦਾਂ ਦੀ ਸੀ ਵੀ ਇੱਕ ਦਿਨ ਤੁਸੀਂ ਫਿਲਮ ਦੇਖੋਗੇ ਨਾ ਨਾਲ ਕੁਝ ਚੋਰ ਨੇ ਉਹ ਹੈਗੇ ਚੋਰ ਆ ਪਰ ਜਦੋਂ ਯਾਰੀ ਪੈ ਜਾਂਦੀ ਆ ਫਿਰ ਉਹ ਕਿਸ ਲੈਵਲ ਤੱਕ ਜਾ ਕੇ ਯਾਰੀ ਨਿਭਾਉਂਦੇ ਆ ਕਿ ਉੱਥੋਂ ਆਇਆ ਕਿ ਚੋਰਾਂ ਨਾਲ ਯਾਰੀਆਂ ਯਾਰੀ ਪਈ ਪਰ ਚੋਰਾਂ ਨੇ ਯਾਰੀ ਨਿਭਾਈ ਕਿਦਾਂ ਨਦਾ ਮਿਊਜ਼ਿਕ ਜਿਹੜੇ ਬਹੁਤ ਸਾਰਾ ਹਿੱਟ ਮਿਊਜ਼ਿਕ ਦਿੱਤਾ ਜਿਨ੍ਹਾਂ ਨੇ ਗੁਰਮੀਤ ਸਿੰਘ ਜੀ ਉਹਨਾਂ ਨੇ ਇਹਦਾ ਮਿਊਜ਼ਿਕ ਦਿੱਤਾ ਜੀ ਜਿਹੜੇ ਗਾਣੇ ਨੇ ਗਾਣੇ ਇਹਦੇ ਵਿੱਚ ਸੱਜਣ ਅਦੀਪ ਦੀ ਗਾਣੇ ਨੇ ਗੁਰ ਸ਼ਬਦ ਦਾ ਗਾਣਾ ਜੀ ਕਮਲ ਜੀ ਦਾ ਗਾਣਾ ਬਹੁਤ ਬਾਖੂਬੀ ਗਾਣੇ ਵਿੱਚ ਸੁਣੋਗੇ ਤਾਂ ਮਿਊਜ਼ਿਕ ਦਾ ਵੀ ਇੱਕ ਮਜ਼ਾ ਆਊਗਾ ਸੁਣਨ ਦਾ ਜੀ ਬੜਾ ਸੋਹਣਾ ਮਿਊਜ਼ਿਕ ਔਰ ਬਹੁਤ ਸੋਹਣੇ ਗਾਣੇ ਨੇ ਰਿਕਵੈਸਟ ਕਰਦੇ ਆ ਕਿ 17 ਜਨਵਰੀ ਨੂੰ ਆਓ ਤੁਸੀਂ ਸਿਨੇਮਾ ਘਰ ਆਪਣੇ ਨਰਾਸ਼ ਹੋ ਕਿ ਨਹੀਂ ਜਾਓਗੇ ਤੁਹਾਡਾ ਇਹ ਫਿਲਮ ਇੰਟਰਟੇਨ ਵੀ ਕਰੂਗੀ ਕਮੇਡੀ ਵੀ ਆ ਡਰਾਮਾ ਵੀ ਆ ਫੈਮਿਲੀ ਰਿਸ਼ਤੇ ਕੀ ਹੁੰਦੇ ਆ ਭੈਣ ਭਰਾ ਦਾ ਪਿਆਰ ਕੀ ਹੁੰਦਾ ਆ ਮਾਂ ਪਿਓ ਦਾ ਪਿਆਰ ਕੀ ਹੁੰਦਾ ਵਾ ਔਰ ਕੋਸ਼ੇ ਦੇ ਵਿੱਚ ਜਿਹੜੇ ਲੋਕ ਬਾਹਰ ਚਲੇ ਜਾਂਦੇ ਕਿਉਂਕਿ ਜਿਹੜੀ ਫਿਲਮ ਆ ਉਹ ਜ਼ਿਆਦਾ ਇੰਗਲੈਂਡ ਦੇ ਵਿੱਚ ਸ਼ੂਟ ਹੋਈ ਆ ਬਾਹਰ ਦਾ ਔਰ ਇੰਡੀਆ ਦਾ ਕੀ ਫਰਕ ਆ ਤੇ ਉੱਥੇ ਵੀ ਜਾ ਕੇ ਜਿਹੜੇ ਰਿਸ਼ਤੇ ਨੇ ਬਣਾਉਣੇ ਨੇ ਤੇ ਲੋਕ ਕਿੱਦਾਂ ਰਿਸ਼ਤੇ ਨਿਭਾਉਂਦੇ ਨੇ ਇਸ ਕਰਕੇ ਅਸੀਂ ਸਾਰਿਆਂ ਨੂੰ ਅਪੀਲ ਕਰਦੇ ਆ ਕਿ ਤੁਹਾਡੇ ਸਹਿਯੋਗ ਦੀ ਲੋੜ ਆ 17 ਜਨਵਰੀ ਨੂੰ ਸਿਨੇਮੇਕਾਂ ਚ ਆ ਕੇ ਇੱਕ ਵਾਰ ਦੇਖੋ ਆ ਟਰੇਲਰ ਦੇਖੋਗੇ ਤੁਹਾਨੂੰ ਟਰੇਲਰ ਤੋਂ ਹੀ ਆਈਡੀਆ ਲੱਗ ਜਾਊਗਾ ਵੀ ਕਿੱਦਾਂ ਦੀ ਮੂਵੀ ਆ ਮੈਨੂੰ ਬਹੁਤ ਵਧੀਆ ਲੱਗਾ ਮਤਲਬ ਮੇਰੀ ਫਸਟ ਮੂਵੀ ਸੀ ਮੇਰਾ ਡੈਬਿਊ ਆ ਤੇ ਮੇਰਾ ਬਹੁਤ ਸੋਹਣਾ ਰੋਲ ਆ ਪਲੀਜ਼ ਸਾਰੇ ਜਣੇ ਜ਼ਰੂਰ ਦੇਖਣ ਜਾਇਓ ਤੇ ਖਾਸ ਕਰਕੇ ਮੈਂ ਤਰਨ ਤਾਰਨ ਤੋਂ ਹਾਂ ਤੇ ਮੈਂ ਆਪਣੇ ਇੱਧਰ ਦੇ ਲੋਕਾਂ ਨੂੰ ਤਾਂ ਜ਼ਰੂਰ ਅਪੀਲ ਕਰਨਾ ਚਾਹੂੰਗੀ ਕਿ ਸਾਡੇ ਇੱਧਰ ਦੇ ਜ਼ਰੂਰ ਜਾ ਕੇ ਦੇਖੋ ਇਹ ਬਹੁਤ ਵਧੀਆ ਸੀ ਇੱਕ ਥਾਂ ਤੇ ਮਤਲਬ ਅਸੀਂ ਸੀਨ ਕਰਦੇ ਪਏ ਸੀ ਤੇ ਉੱਥੇ ਕਾਫੀ ਠੰਡ ਸੀ ਸੋ ਆਈ ਥਿੰਕ ਉਹ ਵੇਲ ਲੋਕੇਸ਼ਨ ਸੀ ਤੇ ਉਥੇ ਮਤਲਬ ਕਾਫੀ ਸਾਰੀ ਟੀਮ ਨੇ ਬਹੁਤ ਮਤਲਬ ਠੰਡ ਚ ਕੰਮ ਕੀਤਾ ਸੋ ਉਹ ਕਾਫੀ ਟਫ ਸੀ ਸਾਡੇ ਵਾਸਤੇ ਤੇ प्लीज ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਆ ਕਿ ਜਰੂਰ ਮੀਂਹ ਦੇਖਣ ਜਾਏ ਹਲੇ ਸਸਿਕਾ ਜੀ ਚੈਨਲ ਦਾ ਪ੍ਰੈਸ ਮੀਡੀਆ ਦਾ ਬਹੁਤ ਧੰਨਵਾਦ ਤੇ ਸਾਡੇ ਸਾਡੇ ਇੱਥੇ ਪਹੁੰਚੇ ਤਰਨਤ ਤੇ ਮੈਂ ਐਜੇ ਡਾਇਰੈਕਟਰ ਦੇ ਵਿੱਚ ਕੰਮ ਕੀਤਾ ਜੀ ਫਿਲਮ ਦੇ ਵਿੱਚ ਬਹੁਤ ਕਠਿਨਾਈਆਂ ਸੀ ਉਥੇ ਬਹੁਤ ਟਾਰਗੇਟ ਸੀਗੇ ਫਿਲਮ ਦੇ ਵਿੱਚ ਉਥੇ ਕੰਮ ਕਰਨ ਲਈ ਇਲਮੀ ਜੂ ਕਦੇ ਛੋਟੀ ਇਹ ਵੱਖ-ਵੱਖ ਲੋਕੇਸ਼ਨਾਂ ਤੇ ਤੇ ਉਹਦੇ ਵਿੱਚ ਜਿਹੜੇ ਸਟਾਰ ਕਾਸਟਿੰਗ ਨੇ ਆਰੀ ਬੱਬਰ ਜੀ ਨੇ ਤੇ ਮਰੀਦ ਸਾਹ ਜੀ ਨੇ ਤੇ ਬਹੁਤ ਵਧੀਆ ਇਹਨਾਂ ਨੇ ਸਪੋਰਟ ਕੀਤਾ ਤੇ ਟਾਈਮ ਦੇ ਬਹੁਤ ਪੰਚੁਅਲ ਸੀਗੇ ਹਰ ਇੱਕ ਸੀਨ ਨੂੰ ਬੜਾ ਤਕਨੀਕੀ ਢੰਗ ਨਾਲ ਸਮਝਿਆ ਤੇ ਫਿਰ ਇਹਨਾਂ ਨੇ ਸੀਨ ਕੀਤਾ ਸਾਡੇ ਸਸੀ ਕਾਲ ਸਾਰਿਆਂ ਨੂੰ ਤੇ ਸਾਰੀ ਪ੍ਰੈਸ ਦਾ ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਅੱਜ ਸਾਡੇ ਆਫਸ਼ੀਅਲ ਟ੍ਰੇਲਰ ਲਾਂਚ ਤੇ ਆਏ ਤੇ ਮੈਂ ਸਾਰੇ ਹੀ ਆਡੀਅਨ ਨੂੰ ਇਹ ਮੈਸੇਜ ਦੇਣਾ ਚਾਹਣਾ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ 17 ਤਰੀਕ ਨੂੰ ਸਿਨੇਮਾ ਘਰ ਦੇ ਵਿੱਚ ਮੂਵੀ ਲੱਗ ਰਹੀ ਹੈ ਜਿੱਦਾਂ ਕਿ ਆਪਣੇ ਅੰਮ੍ਰਿਤਸਰ 알파 1 ਦੇ ਵਿੱਚ ਸਕਰੀਨ ਆ ਤੇ ਸਾਰਿਆਂ ਨੂੰ ਇਹੀ ਰਿਕਵੈਸਟ ਆ ਵੱਧ ਤੋਂ ਵੱਧ ਸੰਯੋਗ ਕਰੋ ਕਿਉਂਕਿ ਇਹ ਜੋ ਵੱਡੇ ਪ੍ਰੋਜੈਕਟ ਆ ਇਹ ਤਾਂ ਹੀ ਸਿਰੇ ਲੱਗਦੇ ਆ ਜੇ ਕਿ ਸਾਰੇ ਆਡੀਅਨ ਦਾ ਸੰਯੋਗ ਹੋਵੇ ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਜੇ ਸਾਰਾ মিডিਆ ਇਹਦੇ ਸਾਡੇ ਸਹਿਯੋਗ ਵਾਸਤੇ ਪਹੁੰਚੇ ਜੀ ਬਹੁਤ ਬਹੁਤ ਧੰਨਵਾਦ ਆ ਤੇ ਮੇਰੇ ਅਸਲ ਵਿੱਚ ਤਾਂ ਇੱਕ ਜਿਹੜਾ ਇੰਡੀਆ ਦਾ ਸੀਨ ਹੈ ਮਰੇ ਤੇ ਤੇ ਬੜਾ ਕੰਨਟਕੜ ਜਾ ਕਰੈਕਟਰ ਇੱਕ ਆਰੀ ਬੱਬਰ ਦੇ ਫਰੈਂਡ ਦਾ ਕਰੈਕਟਰ ਹੈ। ਸੋ ਬੜਾ ਵਧੀਆ ਬੜਾ ਵਧੀਆ ਇੰਜੋਏ ਕੀਤਾ ਬੜਾ ਸੋਹਣਾ ਕਰੈਕਟਰ ਸੀਗਾ। ਸੋ ਬਸ ਇਹੋ ਹੀ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਸਾਰੇ ਜਾਣੇ ਤੁਸੀਂ ਸਾਰਾ ਜਰਮਨੀ ਨੂੰ ਸਿਨੇਮੇ ਘਰਾਂ ਵਿੱਚ ਤੁਸੀਂ ਸਾਰੇ ਥੀਏਟਰ ਭਰ ਦਿਓ ਤੇ ਕੋਈ ਵੀ ਨਿਰਾਸ਼ ਹੋ ਕੇ ਨਹੀਂ ਜਾਊਗਾ। ਆਪਣੀ ਫੈਮਲੀ ਰਿਸ਼ਤੇ ਦਾ ਫਰੈਂਡ ਸਰਕਲ ਵਿੱਚ ਸਭ ਨੂੰ ਇਹੀ ਲੈ ਕੇ ਜਾਓ ਤੇ ਫਿਲਮ ਦੇਖ ਕੇ ਤੁਸੀਂ ਇੰਜੋਏ ਕਰੋ। ਦੀ ਇੰਟੀਗੇਟਿਵ ਕਲਪੀਤੀ ਆ ਵੱਖ-ਵੱਖ ਲੋਕੇਸ਼ਨਾਂ ਤੇ ਕਿਤੇ ਕਿਤੇ ਸ਼ੂਟ ਹੋਇਆ। ਆ ਦੇਖੋ ਮੇਰਾ ਇੱਕੋ ਲੋਕੇਸ਼ਨ ਤੇ ਸ਼ੂਟ ਹੋਇਆ ਸੀ ਚੰਡੀਗੜ੍ਹ ਵਿੱਚ ਇੱਕ ਪਿੰਡ ਸੀਗਾ ਉਹਦਾ ਨਾਮ ਮੈਨੂੰ ਯਾਦ ਨਹੀਂ ਕਿਹੜਾ ਸੀਗਾ। ਉਹ ਪਿੰਡ ਵਿੱਚ ਲੋਕੇਸ਼ਨ ਸੀ ਇੱਕ ਜਿੱਦਾ ਪ੍ਰਾਣਿਕਾਰ ਹੁੰਦੇ ਆ। ਤਾਂ ਉਹਦੇ ਵਿੱਚ ਮੇਰਾ ਸ਼ੂਟ ਸੀਗਾ। ਅਨੀਤਾ ਮੈਮ ਨਾਲ ਮੇਰਾ ਸ਼ੂਟ ਸੀਗਾ ਜੋ ਸਾਡੇ ਸੀਨੀਅਰ ਕਲਾਕਾਰ ਨੇ। ਸੋ ਉਹਨਾਂ ਨੇ ਮੇਰਾ ਸ਼ੂਟ ਸੀਗਾ। ਸੋ ਬਹੁਤ ਵਧੀਆ ਲੱਗਾ ਕੰਮ ਕਰਕੇ ਉਹਨਾਂ ਦਾ। ਸੋ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ। ਗੁਰਦੇਵਾਲ ਸਿੰਘ ਸਿੱਧੂ ਭਾਈ ਦਾ ਬਹੁਤ ਧੰਨਵਾਦ, ਜਿੰਦਰ ਸਿੰਘ ਭਾਈ ਦਾ ਬਹੁਤ ਧੰਨਵਾਦ ਜਨਾ ਸਾਨੂੰ ਇੰਨਾ ਵ ਇਹਲੇ ਵਿੱਚ ਕੰਮ ਕਰਨ ਦਾ ਸਾਨੂੰ ਮੌਕਾ ਦਿੱਤਾ। ਸੋ ਥੈਂਕ ਯੂ। ਵੀ ਯਾਰੀ ਦਾ ਸ਼ਬਦ ਜੇ ਕੋਈ ਸਮਝੇ ਪ੍ਰੋਫੈਸ਼ਨਲ ਕਰਕੇ ਕੋਈ ਚੋਰ ਬੰਦਾ ਵੀ ਹੋਵੇ ਕਿਤੇ ਕਰਕੇ ਕੋਈ ਚੋਰ ਵੀ ਹੋਵੇ ਅਗਰ ਉਹਨੇ ਯਾਰੀ ਦਾ ਮਹੱਤਵ ਸਮਝ ਲਿਆ ਤਾਂ ਉਹ ਵੀ ਯਾਰੀ ਨਿਭਾ ਜਾਂਦਾ ਵਾ। ਕਿਉਂਕਿ ਯਾਰੀ ਕੋਈ ਮੰਨ ਲੇ ਨਾ ਨਾ ਮੰਨੇ ਕਿ ਚੰਗਾ ਭਲਾ ਬੰਦਾ ਵੀ ਯਾਰੀ ਨੂੰ ਛੱਡ ਜਾਂਦਾ ਜੋ ਕੋਈ ਮੰਨ ਲੇ ਤੇ ਚੋਰ ਬੰਦਾ ਵੀ ਯਾਰੀ ਪਿੱਛੇ ਖੜ ਕੇ ਬਹੁਤ ਤਕੜੀ ਯਾਰੀ ਨਿਭਾ ਜਾਂਦਾ। ਬਹੁਤ ਵਧੀਆ ਲੱਗਾ ਮਤਲਬ ਮੇਰੀ ਫਸਟ ਮੂਵੀ ਸੀ ਮੇਰਾ ਡੈਬਿਊ ਆ ਤੇ ਮੇਰਾ ਬਹੁਤ ਸੋਹਣਾ ਰੋਲ ਆ ਤੇ ਮੈਂ ਤਰਨ ਤਰਨ ਤੋਂ ਮੈਂ ਆਪਣੇ ਇੱਧਰ ਦੇ ਲੋਕਾਂ ਨੂੰ ਤਾਂ ਜ਼ਰੂਰ ਅਪੀਲ ਕਰਨਾ ਚਾਹਾਂਗੀ ਕਿ ਸਾਡੇ ਇੱਧਰ ਦੇ ਜ਼ਰੂਰ ਜਾਈਏ ਤੁਸੀਂ ਇਹ ਜਿਵੇਂ ਟਾਈਟਲ ਤੁਸੀਂ ਦੇਖ ਲਿਆ ਚੋਰਾ ਨਾ ਜਾ ਰਹੀਆਂ 17 ਜਨਵਰੀ ਨੂੰ ਫਿਲਮ ਰਿਲੀਜ਼ ਹੋਏਗਾ वर्ल्ड वाइड ਅੱਜ ਇਹਦਾ ਆਫੀਸ਼ੀਅਲੀ ਟ੍ਰੇਲਰ ਰਿਲੀਜ਼ ਕੀਤਾ ਗਿਆ 5 ਵਜੇ ਜਿਵੇਂ ਟਾਈਟਲ ਚੋਰਾ ਨਾ ਜਾ ਰਹੀਆਂ ਇਹਦੇ ਪਿੱਛੇ ਇੱਕ ਸਟੋਰੀ ਜਦੋਂ ਆਪਾਂ ਦੇਖਾਂਗੇ ਕਿ ਮੈਸੇਜ ਆ ਵੀ ਯਾਰੀ ਦਾ ਸ਼ਬਦ ਜੇ ਕੋਈ ਸਮਝੇ ਪ੍ਰੋਫੈਸ਼ਨ ਕਰਕੇ ਕੋਈ ਚੋਰ ਬੰਦਾ ਵੀ ਹੋਵੇ ਕਿਤੇ ਕਰਕੇ ਕੋਈ ਚੋਰ ਵੀ ਹੋਵੇ ਅਗਰ ਉਹਨੇ ਯਾਰੀ ਦਾ ਮਹੱਤਵ ਸਮਝ ਲਿਆ ਤਾਂ ਉਹ ਵੀ ਯਾਰੀ ਨਿਭਾ ਜਾਂਦਾ ਵਾ ਇਹ ਬਹੁਤ मीनिंगफुल ਇੱਕ ਮੈਸੇਜ ਆ ਇਸ ਫਿਲਮ ਦੇ ਰਾਹੀਂ ਕਿ ਕਿ ਯਾਰੀ ਕੋਈ ਮੰਨ ਲੇ ਨਾ ਨਾ ਮੰਨੇ ਕਿ ਚੰਗਾ ਭਲਾ ਬੰਦਾ ਵੀ ਯਾਰੀ ਛੱਡ ਜਾਂਦਾ ਜੋ ਕੋਈ ਮੰਨ ਲੇ ਤੇ ਚੋਰ ਬੰਦਾ ਵੀ ਯਾਰੀ ਪਿੱਛੇ ਖੜ ਕੇ ਬਹੁਤ ਤਕੜੀ ਯਾਰੀ ਨਿਭਾ ਜਾਂਦਾ ਹੈ ਸਟਾਰ ਕਾਸਟ ਜਿਵੇਂ ਮੇਨ ਲੀਡ ਦੇ ਵਿੱਚ ਆਰੀਆ ਬੱਬਰਜੀ ਨੇ ਮਨਰੀਸਰਾں ਦੀ ਇਹ ਨਾਲ ਬੈਠੇ ਨੇ ਪ੍ਰਭ ਗਰੇਵਾਲ ਮਲਕੀਤ ਰੌਣੀ ਜੀ ਗੁਰਪ੍ਰੀਤ ਭੰਗੂ ਜੀ ਰੁਪਿੰਦਰ ਰੂਪੀ ਜੀ ਪਾਕਿਸਤਾਨ ਤੋਂ ਆਰਟਿਸਟ ਨੇ ਹਣੀ ਅਲਬੇਲਾ ਜੀ ਸਹਿਬਾਜ਼ ਮਿਰਜ਼ਾ ਜੀ ਨੇ ਲਖਵਿੰਦਰ ਸੰਧੂ ਨੇ ਗੁਰਪ੍ਰੀਤ ਮੰਡ ਨੇ ਹੋਰ ਵੀ ਬਹੁਤ ਸਾਰੇ ਆਰਟਿਸਟਾਂ ਨੇ ਕੰਮ ਕੀਤਾ ਦਲਜੀਤ ਸਿੰਘ ਨੇ ਯੂਕੇ ਤੋਂ ਬਹੁਤ ਸਾਰੇ ਆਰਟਿਸਟਾਂ ਨੇ ਬਾਕੂਬੀ ਜਿਹੜਾ ਰੋਲ ਨਿਭਾਇਆ ਇਹਦੀ ਸਟੋਰੀ ਇਦਾਂ ਦੀ ਸੀ ਵਿੱਚੇ ਦਿਨ ਤੁਸੀਂ ਫਿਲਮ ਦੇਖੋਗੇ ਨਾ ਨਾਲ ਕੁਝ ਸ਼ੋਰ ਨੇ ਉਹ ਹੈਗੇ ਚੋਰ ਆ ਪਰ ਜਦੋਂ ਯਾਰੀ ਪੈ ਜਾਂਦੀ ਆ ਫਿਰ ਉਹ ਕਿਸ ਲੈਵਲ ਤੱਕ ਜਾ ਕੇ ਯਾਰੀ ਨਿਭਾਉਂਦੇ ਆ ਇਹ ਉੱਥੋਂ ਆ ਆ ਕਿ ਚੋਰਾਂ ਨਾਲ ਯਾਰੀਆਂ ਯਾਰੀ ਪਈ ਪਰ ਚੋਰਾਂ ਨੇ ਯਾਰੀ ਨਹੀਂ ਭਾਈ ਕਿਤਾ ਇਹਨਾਂ ਦਾ 뮤직 ਜਿਹੜੇ ਬਹੁਤ ਸਾਰਾ ਹਿੱਟ 뮤직 ਦਿੱਤਾ ਜਿਨ੍ਹਾਂ ਨੇ ਗੁਰਮੀਤ ਸਿੰਘ ਜੀ ਉਹਨਾਂ ਨੇ ਦਾ 뮤직 ਦਿੱਤਾ ਜੀ ਜਿਹੜੇ ਗਾਣੇ ਨੇ ਗਾਣੇ ਇਹਦੇ ਵਿੱਚ ਸੱਜਣ ਅਦੀਪ ਦੀ ਗਾਣੇ ਨੇ ਗੁਰ ਸ਼ਬਦ ਦਾ ਗਾਣਾ ਜੀ ਕਮਲ ਜੀ ਦਾ ਗਾਣਾ ਬਹੁਤ ਬਾਖੂਬੀ ਗਾਣੇ ਵਿੱਚ ਸੁਣੋਗੇ ਤਾਂ 뮤직 ਦਾ ਵੀ ਇੱਕ ਮਜ਼ਾ ਆਊਗਾ ਸੁਣਨ ਦਾ ਜੀ ਬੜਾ ਸੋਹਣਾ 뮤직 ਔਰ ਬਹੁਤ ਸੋਹਣੇ ਗਾਣੇ ਨੇ ਰਿਕਵੈਸਟ ਕਰਦੇ ਆ ਕਿ 17 ਜਨਵਰੀ ਨੂੰ ਆਓ ਤੁਸੀਂ ਸਿਨੇਮਾ ਘਰੋਂ ਆਪਣੇ ਨਰਾਸ਼ ਹੋ ਕਿ ਨਹੀਂ ਜਾਓਗੇ ਤੁਹਾਡਾ ਇਹ ਫਿਲਮ ਇੰਟਰਟੇਨ ਵੀ ਕਰੂਗੀ ਕਮੇਡੀ ਵੀ ਆ ਡਰਾਮਾ ਵੀ ਆ ਫੈਮਿਲੀ ਰਿਸ਼ਤੇ ਕੀ ਹੁੰਦੇ ਆ ਭੈਣ ਭਰਾ ਦਾ ਪਿਆਰ ਕੀ ਹੁੰਦਾ ਆ ਮਾਂ ਪਿਓ ਦਾ ਪਿਆਰ ਕੀ ਹੁੰਦਾ ਵਾ ਔਰ ਕੋਸ਼ਿਸ਼ੇ ਦੇ ਵਿੱਚ ਜਿਹੜੇ ਲੋਕ ਬਾਹਰ ਚਲੇ ਜਾਂਦੇ ਕਿਉਂਕਿ ਜਿਹੜੀ ਫਿਲਮ ਆ ਉਹ ਜ਼ਿਆਦਾ ਇੰਗਲੈਂਡ ਦੇ ਵਿੱਚ ਸ਼ੂਟ ਹੋਈ ਆ ਬਾਹਰ ਦਾ ਔਰ ਇੰਡੀਆ ਦਾ ਕੀ ਫਰਕ ਆ ਤੇ ਉੱਥੇ ਵੀ ਜਾ ਕੇ ਜਿਹੜੇ ਰਿਸ਼ਤੇ ਨੇ ਬਣਾਉਣੇ ਨੇ ਤੇ ਲੋਕ ਕਿੱਦਾਂ ਰਿਸ਼ਤੇ ਨੇ ਬਣਾਉਂਦੇ ਨੇ ਇਸ ਕਰਕੇ ਹੀ ਸਾਰਿਆਂ ਨੂੰ ਅਪੀਲ ਕਰਦੇ ਆ ਕਿਤਾ ਦੇ ਸਹਿਯੋਗ ਦੀ ਲੋੜ ਆ 17 ਜਨਵਰੀ ਨੂੰ ਸਿਨੇਮੇ ਘਰਾਂ ਚ ਆ ਕੇ ਇੱਕ ਵਾਰ ਦੇਖੋ ਆ ਟ੍ਰੇਲਰ ਦੇਖੋਗੇ ਤੁਹਾਨੂੰ ਟ੍ਰੇਲਰ ਤੋਂ ਆਈਡੀਆ ਲੱਗ ਜਾਊਗਾ ਵੀ ਕਿੱਦਾਂ ਦੀ ਮੂਵੀ ਹੈ ਮੈਨੂੰ ਬਹੁਤ ਵਧੀਆ ਲੱਗਾ ਮਤਲਬ ਮੇਰੀ ਫਸਟ ਮੂਵੀ ਸੀ ਮੇਰਾ ਡੈਬਿਊ ਆ ਤੇ ਮੇਰਾ ਬਹੁਤ ਸੋਹਣਾ ਰੋਲ ਆ ਪਲੀਜ਼ ਸਾਰੇ ਜਣੇ ਜ਼ਰੂਰ ਵੇਖਣ ਜਾਓ ਤੇ ਖਾਸ ਕਰਕੇ ਮੈਂ ਤਰਨ ਤਾਰਨ ਤੋਂ ਬਾਅਦ ਮੈਂ ਆਪਣੇ ਇੱਧਰ ਦੇ ਲੋਕਾਂ ਨੂੰ ਤਾਂ ਜ਼ਰੂਰ ਅਪੀਲ ਕਰਨਾ ਚਾਹਾਂਗੀ ਕਿ ਸਾਡੇ ਇੱਧਰ ਦੇ ਜ਼ਰੂਰ ਜਾਈ ਦੇਖਣ। ਇਹ ਬਹੁਤ ਵਧੀਆ ਸੀ ਇੱਕ ਥਾਂ ਤੇ ਮਤਲਬ ਅਸੀਂ ਸੀਨ ਕਰਦੇ ਪਏ ਸੀ ਤੇ ਉੱਥੇ ਕਾਫੀ ਠੰਡ ਸੀ। ਸੋ ਆਈ ਥਿੰਕ ਉਹ ਵੇਅਰ ਲੋਕੇਸ਼ਨ ਸੀ ਤੇ ਉੱਥੇ ਮਤਲਬ ਕਾਫੀ ਸਾਰੀ ਟੀਮ ਨੇ ਬਹੁਤ ਮਤਲਬ ਠੰਡ 'ਚ ਕੰਮ ਕੀਤਾ। ਸੋ ਉਹ ਕਾਫੀ ਟਫ ਸੀ ਸਾਡੇ ਵਾਸਤੇ ਤੇ ਪਲੀਜ਼ ਤੁਹਾਨੂੰ ਸਾਰਿਆਂ ਨੂੰ ਇਹ ਰਿਕੁਐਸਟ ਹੈ ਕਿ ਜ਼ਰੂਰ ਮੀਂਹ ਦੇ ਦੇਖਣ ਜਾਏ। ਐਸ ਐਸ ਕਾਲਜੀ ਚੈਨਲ ਦਾ ਪ੍ਰੈਸ মিডিਆ ਦਾ ਬਹੁਤ ਧੰਨਵਾਦ ਤੇ ਸਾਡੇ ਸਾਡੇ ਇੱਥੇ ਪਹੁੰਚੇ ਤਰਨਤਨ ਤੇ ਮੈਂ ਐਜੇ ਡਾਇਰੈਕਟਰ ਦੇ ਵਿੱਚ ਕੰਮ ਕੀਤਾ ਹੈ ਜੀ ਫਿਲਮ ਦੇ ਵਿੱਚ ਬਹੁਤ ਘਟਨਾਈਆਂ ਸੀ ਉੱਥੇ ਬਹੁਤ ਟਾਰਗੇਟ ਸੀਗੇ ਫਿਲਮ ਦੇ ਵਿੱਚ ਉੱਥੇ ਕੰਮ ਕਰਨ ਲਈ ਕਿਲਮਿਯੂ ਕਦੇ ਛੂਟੀ ਹੈ ਵੱਖ-ਵੱਖ ਲੋਕੇਸ਼ਨਾਂ ਤੇ ਤੇ ਉਹਦੇ ਵਿੱਚ ਜੇ ਸਟਾਰ ਕਾਸਟ ਨੇ ਆਰੀ ਬੱਬਰ ਜੀ ਨੇ ਤੇ ਮਰੀਸਾ ਜੀ ਨੇ ਤੇ ਬਹੁਤ ਵਧੀਆ ਇਹਨਾਂ ਨੇ ਸਪੋਰਟ ਕੀਤਾ ਤੇ ਟਾਈਮ ਦੇ ਬਹੁਤ ਪੰਚੁਵਲ ਸੀਗੇ ਹਰ ਇੱਕ ਸੀਨ ਨੂੰ ਬੜਾ ਤਕਨੀਕੀ ਢੰਗ ਨਾਲ ਸਮਝਿਆ ਤੇ ਫਿਰ ਇਹਨਾਂ ਸੀਨ ਕੀਤਾ। ਸਾਡੇ ਸਸਤੀ ਘਾਲ ਸਾਰਿਆਂ ਨੂੰ ਤੇ ਸਾਰੀ ਪ੍ਰੈਸ ਦਾ ਮੀਡੀਆ ਦਾ ਮੈਂ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਛੋਟੇ ਜਿਹੇ ਸੱਦੇ ਤੇ ਤੁਸੀਂ ਅੱਜ ਸਾਡੇ ਆਫਸ਼ਲ ਟ੍ਰੇਲਰ ਲਾਂਚ ਤੇ ਆਏ ਤੇ ਮੈਂ ਸਾਰੇ ਹੀ ਆਡੀਅਨ ਨੂੰ ਇਹ ਮੈਸੇਜ ਦੇਣਾ ਚਾਹੁੰਦਾ ਵੀ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ 17 ਤਰੀਕ ਨੂੰ ਸਿਨੇਮਾ ਘਰ ਦੇ ਵਿੱਚ ਮੂਵੀ ਲੱਗ ਰਹੀ ਆ ਜਿੱਦਾਂ ਕਿ ਆਪਣੇ ਅੰਮ੍ਰਿਤਸਰ α1 ਦੇ ਵਿੱਚ ਸਕਰੀਨ ਆ ਤੇ ਸਾਰਿਆਂ ਨੂੰ ਇਹੀ ਰਿਕਵੈਸਟ ਆ ਵੱਧ ਤੋਂ ਵੱਧ ਸੰਯੋਗ ਕਰੋ ਕਿਉਂਕਿ ਇਹ ਜੋ ਵੱਡੇ ਪ੍ਰੋਜੈਕਟ ਆ ਇਹ ਤਾਂ ਹੀ ਸਿਰੇ ਲੱਗਦੇ ਆ ਜੇ ਕਿ ਸਾਰੇ ਆਡੀਅਨ ਦਾ ਸੰਯੋਗ ਹੋਵੇ ਸਭ ਤੋਂ ਪਹਿਲਾਂ ਜੀ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਹਾਂ ਜੀ ਸਾਰਾ মিডিਆ ਇਹਦੇ ਸਾਡੇ ਸਹਿਯੋਗ ਵਾਸਤੇ ਪਹੁੰਚੇ ਜੀ ਬਹੁਤ ਬਹੁਤ ਧੰਨਵਾਦ ਆ ਮੇਰੇ ਸੁਨੇਹੇ ਚਾ ਇੱਕ ਅੰਦਰ ਇੰਡੀਆ ਦਾ ਸੀਨ ਆ ਮੇਰੇ ਤੋਂ ਤੇ ਬੜਾ ਇੱਕ ਨੱਕੜ ਜਿਹਾ ਇੱਕ ਕੈਰੇਕਟਰ ਇੱਕ ਆਰੀਆ ਬੱਬਰ ਦੇ ਫਰੈਂਡ ਦਾ ਕੈਰੇਕਟਰ ਸੋ ਬੜਾ ਵਧੀਆ ਬੜਾ ਵਧੀਆ ਇੰਜੋਏ ਕੀਤਾ ਬੜਾ ਸੋਹਣਾ ਕਰੈਕਟਰ ਸੀਗਾ ਸੋ ਬਸ ਇਹੋ ਹੀ ਅਪੀਲ ਕਰੂੰਗਾ ਸਾਰਿਆਂ ਨੂੰ ਕਿ ਸਾਰੇ ਜਾਣੇ ਤੁਸੀਂ ਪਾਰਾ ਜਰਮਨੀ ਨੂੰ ਸਿਨੇਮੇ ਘਰਾਂ ਵਿੱਚ ਤੁਸੀਂ ਸਾਰੇ ਥੀਏਟਰ ਭਰ ਦਿਓ ਤੇ ਕੋਈ ਵੀ ਨਿਰਾਸ਼ ਹੋ ਕੇ ਨਹੀਂ ਜਾਊਗਾ ਆਪਣੀ ਫੈਮਲੀ ਰਿਸ਼ਤੇ ਦਾ ਫਰੈਂਡ ਸਰਕਲ ਵਿੱਚ ਸਭ ਨੂੰ ਇਹੀ ਲੈ ਕੇ ਜਾਓ ਤੇ ਇਹਨਾਂ ਦੇਖ ਕੇ ਤੁਸੀਂ ਇੰਜੋਏ ਕਰੋ ਦੀ ਇੰਟੀਗਰਟੀ ਵਾਲੀ ਸੀ ਆ ਵੱਖ-ਵੱਖ ਲੋਕੇਸ਼ਨਾਂ ਤੇ ਕਿਤੇ ਕਿਤੇ ਸ਼ੂਟ ਹੋਇਆ ਸੀ। ਆ ਇਹ ਵੀ ਕੋ ਮੇਰਾ ਇੱਕੋ ਲੋਕੇਸ਼ਨ ਤੇ ਸ਼ੂਟ ਹੋਇਆ ਸੀ ਚੰਡੀਗੜ੍ਹ ਵਿੱਚ ਇੱਕ ਪਿੰਡ ਸੀਗਾ ਉਹਦਾ ਨਾਮ ਮੈਨੂੰ ਯਾਦ ਨਹੀਂ ਕਿਹੜਾ ਸੀਗਾ। ਉਹ ਪਿੰਡ ਵਿੱਚ ਲੋਕੇਸ਼ਨ ਸੀ ਇੱਕ ਜਿਹਦਾ ਪੁਰਾਣਾ ਘਰ ਹੁੰਦੇ ਆ ਤਾਂ ਉਹਦੇ ਵਿੱਚ ਮੇਰਾ ਸ਼ੂਟ ਸੀਗਾ। ਅਨੀਤਾ ਮੈਮ ਨਾਲ ਮੇਰਾ ਸ਼ੂਟ ਸੀਗਾ ਜੋ ਸਾਡੇ ਸੀਨੀਅਰ ਕਲਾਕਾਰ ਨੇ ਸੋ ਉਹਨਾਂ ਨਾਲ ਮੇਰਾ ਸ਼ੂਟ ਸੀਗਾ। ਸੋ ਬਹੁਤ ਦੇ ਲੱਗਾ ਕੰਮ ਕਰਕੇ ਉਹਨਾਂ ਨਾਲ ਸੋ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਗੁਰਦੇਵਾਲ ਸਿੰਘ ਸਿੱਧੂ ਭਾਈ ਦਾ ਬਹੁਤ ਧੰਨਵਾਦ ਜਿੰਦਰ ਸਿੰਘ ਭਾਈ ਦਾ ਬਹੁਤ ਧੰਨਵਾਦ ਜਨਾ ਸਾਨੂੰ ਇੰਨਾ ਵਧੀਆ ਕੈਰੇਕਟਰ ਦਿੱ そう。Thank you.